ਗਰੋਹ ਫੜਿਆ, ਕੀ ਸਾਰਾ ਮਾਮਲਾ ਹੈਗਾ?
ਇਹਦੇ 'ਚ ਕਾਫੀ ਅਸੀਂ 2-3 ਮਹੀਨੇ ਤੋਂ ਲੱਗੇ ਸੀ ਜੀ। ਸਾਰੀ ਵੈਰੀਫਿਕੇਸ਼ਨ ਵਗੈਰਾ, ਸਾਡੇ ਕੋਲ ਇਨਫੋਰਮੇਸ਼ਨ ਸੀਗੀ ਕਿ ਕੁਝ ਲੋਕਾਂ ਦੇ ਲਾਇਸੈਂਸ ਬਿਨਾਂ ਪੁਲਿਸ ਵੈਰੀਫਿਕੇਸ਼ਨ ਤੋਂ ਔਰ ਉਹ ਬਣ ਰਹੇ ਆ, ਔਰ ਇੱਥੇ ਨਹੀਂ, ਕੋਈ ਬਾਹਰ ਦੇ ਵੀ ਜਿਹੜੇ ਕੋਈ ਸਟੇਟਾਂ ਵਾਲੇ ਆ, ਉਹ ਵੀ ਕਈ ਸਾਡੀ ਨੋਟਿਸ 'ਚ ਆਇਆ ਸੀ ਕਿ ਇੱਥੋਂ ਲਾਇਸੈਂਸ ਬਣਵਾ ਰਹੇ ਆ। ਤੇ ਉਹਦੇ ਤੇ ਅਸੀਂ ਜਿਹੜੀ ਹੈ ਇਹਦੀ ਪੂਰੀ ਇਨਫੋਰਮੇਸ਼ਨ ਇਕੱਠੀ ਕਰਨੀ ਸ਼ੁਰੂ ਕੀਤੀ ਔਰ ਫਿਰ ਅਸੀਂ ਪਰਚਾ ਦੇ ਦਿੱਤਾ ਸੀਗਾ ਤੇ ਪਰਚਾ ਦੇਣ ਤੋਂ ਬਾਅਦ ਇਹਦੇ 'ਚ ਤਿੰਨ ਅਰੈਸਟ ਅਸੀਂ ਕਰਨ 'ਚ ਕਾਮਯਾਬ ਹੋ ਗਏ। ਜਿਹੜੀ ਪ੍ਰਾਈਵੇਟ ਕੰਪਨੀ ਇੱਥੇ ਜਿਹਨਾਂ ਕੋਲ ਜਿਹੜੀ ਸੁਵਿਧਾ ਕੇਂਦਰ ਚਲਾ ਰਹੀ ਹੈ, ਉਹਨਾਂ ਦਾ ਇੱਕ ਤਾਂ ਜਿਹੜਾ ਡਿਸਟ੍ਰਿਕਟ ਮੈਨੇਜਰ ਹੈਗਾ ਇੱਥੋਂ ਦਾ, ਉਹ ਡੀਐਮ ਅਰੈਸਟ ਕੀਤਾ ਔਰ ਡੀਐਮ ਇਨਵੋਲਵਡ ਹੈਗਾ। ਔਰ ਜਿਹੜੇ ਅਰੈਸਟ ਕੀਤੇ ਹੈ, ਉਹਦੇ ਤਿੰਨ ਬੰਦੇ ਵਿੱਚ ਉਹਦੇ ਚੋਂ ਇੱਕ ਗੁਰਮੀਤ ਹੈਗਾ ਸਿਵਲੀਅਨ, ਜਿਹੜਾ ਸਾਬਕਾ ਫੌਜੀ ਹੈਗਾ, ਉਹ ਕਸਟਮਰ ਅਰੇਂਜ ਕਰਦਾ ਸੀਗਾ, ਲੈ ਕੇ ਫਿਰ ਉਹ ਪਵਨਦੀਪ ਨੂੰ ਦੇ ਦਿੰਦਾ ਸੀਗਾ। ਪਵਨਦੀਪ ਜਿਹੜਾ ਹੈਗਾ ਅੱਗੇ ਸ਼ਮਸ਼ੇਰ ਨੂੰ ਹੈਂਡਓਵਰ ਕਰਦਾ ਸੀ। ਸ਼ਮਸ਼ੇਰ ਜਿਹੜਾ ਹੈ ਉਹ ਸਟਿੱਕਰ ਵਗੈਰਾ ਕੱਢਣ 'ਚ ਕਰਦਾ ਸੀ। ਔਰ ਇਹਦੇ 'ਚ ਹਜੇ ਤਿੰਨ ਬੰਦੇ ਜਿਹੜੇ ਹੋਰ, ਇੱਕ ਤਾਂ ਦੱਸਿਆ ਹੀ ਹੈ ਮੈਂ ਡੀਐਮ ਜਿਹੜਾ ਹੈਗਾ ਸੂਰਜ, ਸੈਕੰਡ ਜਿਹੜਾ ਇੱਕ ਰਾਘਵ ਕਪੂਰ ਹੈਗਾ, ਉਹ ਵੀ ਸਟਿੱਕਰ 'ਚ ਕਰਨ 'ਚ ਮਦਦ ਕਰਦਾ ਸੀ। ਔਰ ਦੋ ਤਿੰਨ ਲੋਕ ਹੋਰ ਜਿਹੜੇ ਹੈ ਆਏ ਹੈ, ਜਿਹੜੇ ਇਹਦੇ 'ਚ ਨੋਮੀਨੇਟ ਹੋਏ ਹੈ। ਤੇ ਬਾਕੀ ਜਦੋਂ ਇਹ ਬੰਦੇ ਆ ਜਾਣਗੇ, ਉਹਨਾਂ ਨੂੰ ਅਰੈਸਟ ਕਰ ਲਾਂਗੇ, ਉਹਨਾਂ ਦੀ ਪੁੱਛਗਿੱਛ ਤੇ ਅੱਗੇ ਜੋ ਹੋਰ ਪਤਾ ਲੱਗੇਗਾ। ਲੇਕਿਨ ਹਜੇ ਤੱਕ ਜਿਹੜੇ ਆ ਅਸੀਂ ਇਹਨਾਂ ਦੇ ਫੋਨ ਜਿਹੜੇ ਫੋਰੈਂਸਿਕ ਕੀਤੇ ਆ, ਉਹਦੇ ਚੋਂ 200 ਤੋਂ 250 ਦੇ ਕਰੀਬ ਸਾਨੂੰ ਜਿਹੜੇ ਅਸਲਾ ਲਾਇਸੈਂਸਧਾਰੀ ਵਗੈਰਾ ਉਹਨਾਂ ਦੇ ਜਿਹੜੇ ਨੰਬਰ ਔਰ ਅਸਲਾ ਲਾਇਸੈਂਸ ਇਸ਼ੂ ਕੀਤੇ ਆ, ਉਹ ਸਾਰੇ ਪਤਾ ਲੱਗੇ ਆ। ਔਰ ਕੁਛ ਇਹਨਾਂ ਦੇ ਕੋਲੋਂ ਬਲੈਂਕ ਕਾਪੀਆਂ, ਕੁਛ ਜਾਅਲੀ, ਫਿਰ ਆਧਾਰ ਕਾਰਡ ਵਗੈਰਾ ਕੁਛ, ਇਹ ਸਾਰਾ ਕੁਛ ਵੀ ਮਿਲਿਆ।
ਸਰ, ਕਿੰਨੇ ਪੈਸੇ ਲੈਂਦੇ ਸੀ ਲਾਇਸੈਂਸ ਬਣਾਉਣ ਦੇ?
ਇਹ ਇੱਕ ਲਾਇਸੈਂਸ ਬਣਾਉਣ ਦਾ ਜੀ 1.5 ਤੋਂ 2 ਲੱਖ ਦੇ ਵਿੱਚ, ਜਿੱਥੇ ਜਿੰਨਾ ਕੋਈ ਕਸਟਮਰ, 1.5 ਲੱਖ ਤੋਂ ਘੱਟ ਨਹੀਂ ਸੀ ਲੈਂਦੇ, ਪਲੱਸ ਹੀ ਲੈਂਦੇ ਸੀ, ਕਿਉਂਕਿ 1 ਲੱਖ ਰੁਪਏ ਤਾਂ ਸਿੱਧਾ ਜੇ ਸੂਰਜ ਜਿਹੜਾ ਹੈਗਾ ਭੰਡਾਰੀ ਜਾਂ ਉਹਨੂੰ ਜਾਂਦਾ ਸੀਗਾ, ਔਰ 50,000, 60,000, 70,000 ਜਿੱਥੇ ਕੋਈ ਦੇ ਦਿੰਦਾ ਸੀ, ਉਹ ਇਹ ਸਾਰੇ ਬਾਕੀ ਥੱਲੇ ਜਿਹੜੇ ਮੁਲਾਜ਼ਮ ਹੈਗੇ, ਕੋਈ ਡੀਸੀ ਆਫਿਸ ਦੇ ਜਾਂ ਦੂਜੇ, ਇਹ ਸਾਰੇ ਵੰਡਦੇ ਸੀਗੇ।
ਸਰ, ਇਹ 'ਚ ਡੀਸੀ ਦਫ਼ਤਰ ਦੇ ਮੁਲਾਜ਼ਮਾਂ ਦੀ ਇਨਵੋਲਵਮੈਂਟ ਹੈਗੀ?
ਹੈ ਜੀ, ਵਿੱਚ ਪ੍ਰਾਈਵੇਟ ਕੰਪਨੀ ਵਾਲੇ ਔਰ ਡੀਸੀ ਆਫਿਸ ਵਾਲੇ ਰਲ ਕੇ ਹੀ ਕਰਦੇ ਸੀਗੇ।